ਸੇਵਾ ਭਾਵਨਾ ਦੇਖੋ ਜਵਾਕਾਂ ਦੀ, ਨਿੱਕੇ ਨਿੱਕੇ ਬੱਚੇ ਨੇ, ਦੇਖੋ ਸੇਵਾ ਕਰ ਰਹੇ। ਮੁਸਲਿਮ, ਸਿੱਖ, ਈਸਾਈ ਸਾਰੇ ਇੱਕ ਦੂਜੇ ਦੇ ਭਾਈ ਭਾਈ। ਆਹ ਤੁਸੀਂ ਵੇਖ ਸਕਦੇ ਹੋ। ਕੀ ਨਾਮ ਹੈ ਵੀਰੇ ਤੇਰਾ?
ਧਰਮਿੰਦਰ।
ਧਰਮਿੰਦਰ ਸਿੰਘ ਹੈ ਨਾ? ਆਹ ਮੁੰਡਾ ਸਿੱਖਾਂ ਦਾ। ਇਆਨ, ਤੇਰਾ ਕੀ ਨਾਮ ਆ?
ਅਯਾਨ।
ਇਆਨ। ਇਹ ਮੁੰਡਾ ਮੁਸਲਮਾਨਾਂ ਦਾ।
ਪੂਰਾ ਨਾਮ ਦੱਸੋ। ਪੂਰਾ ਨਾਮ ਦੱਸੋ।
ਇਆਨ।
ਮੁਹੰਮਦ।
ਤੇਰਾ ਕੀ ਨਾਮ ਆ?
ਨੀਰਜ ਕੁਮਾਰ।
ਨੀਰਜ ਕੁਮਾਰ। ਆਹ ਮੁੰਡਾ ਹਿੰਦੂਆਂ ਦਾ। ਤੇ ਦੋ ਮੁੰਡੇ ਇੱਧਰ ਇੱਧਰ ਆ ਗਏ ਹੋਏ ਨੇ ਵਰਤਾਉਣ। ਤੇ ਦੇਖੋ ਆਪਸ ਚ ਦੇਖੋ ਪਿਆਰ ਇਹਨਾਂ ਦਾ। ਆਪਾਂ ਨਾ ਜਿਹੜੇ ਵੱਡੇ ਹੁੰਦੇ ਆ, ਇੱਕ ਦੂਜੇ ਨਾਲ ਲੜਦੇ ਰਹਿੰਦੇ ਆ, ਧਰਮਾਂ ਦੀ ਲੜਾਈ। ਤੇ ਬਾਕੀ ਇਹਨਾਂ ਜਿਹੜੇ ਮੰਤਰੀ ਮੁੰਤਰੀ ਕਰਦੇ ਨੇ, ਆਪਸ ਚ ਲੜਾਉਂਦੇ ਨੇ। ਇਹਨਾਂ ਦਾ ਬੱਚਿਆਂ ਦਾ ਆਪਸ ਚ ਦੇਖੋ ਕਿਵੇਂ ਸੇਵਾ ਭਾਵਨਾ ਕਰ ਰਹੇ ਆ। ਆਹ ਦੇਖੋ ਕਿਵੇਂ ਚਾਹ ਦਾ ਲੰਗਰ ਲਾ ਰਹੇ ਨੇ। ਆਹ ਸਾਰਾ ਪ੍ਰਬੰਧ ਦੇਖੋ ਇਹਨਾਂ ਨੇ ਬੱਚੇ ਨੇ ਆਪ ਕੀਤਾ ਖੁਦ। ਹਾਲੇ ਕਹਿ ਰਹੇ ਨੇ ਵੀ ਕੱਲ੍ਹ ਨੂੰ ਵੀ ਅਸੀਂ ਲੰਗਰ ਵਰਤਾਵਾਂਗੇ। ਕਿੰਨੀ ਸੇਵਾ ਭਾਵਨਾ ਯਾਰ, ਰੂਹ ਖੁਸ਼ ਕਰਤੀ। ਆਹ ਦੇਖੋ ਕਿੰਨੇ ਅ, ਸੇਵਾ ਭਾਵਨਾ ਇਹਨਾਂ ਦੇ ਵਿੱਚ। ਆਪਾਂ ਲੜਦੇ ਰਹਿੰਦੇ ਆ ਹਿੰਦੂ, ਮੁਸਲਿਮ, ਸਿੱਖ, ਹਨਾ। ਆ ਹਿੰਦੂਆਂ ਦਾ ਮੁੰਡਾ, ਆ ਮੁੰਡਾ ਮੁਸਲਮਾਨਾਂ ਦਾ ਤੇ ਉਹ ਸਿੱਖਾਂ ਦਾ। ਪਰ ਦੇਖੋ ਸੇਵਾ ਭਾਵਨਾ ਹੈ। ਆਪਾਂ ਵੱਡੇ ਜਿਹੜੇ ਹੁੰਦੇ ਨਾ, ਕੋਈ ਮੁੱਦਾ ਬਣਾ ਰੱਖਿਆ ਵੀ ਆਪਸ ਚ ਲੜਦੇ ਨੇ, ਇਹ ਉਹ ਧਰਮਾਂ ਦੀ ਲੜਾਈ। ਆ ਦੇਖੋ ਕਿਵੇਂ ਸੇਵਾ ਕਰ ਰਹੇ, ਰੂਹ ਖੁਸ਼ ਕਰਦੀ।
ਉਧਰ ਪੁੱਛੋ ਉਧਰ।
ਚਾਹ ਦਾ ਲੰਗਰ ਲਾਇਆ ਹੋਇਆ ਹੈ ਵੀਰਾਂ ਨੇ। ਗੌਰਵ ਤੇਰਾ? ਅੱਛਾ। ਤੇ ਆਹ ਦੇਖੋ ਬੱਚੇ ਕਿਵੇਂ ਨੇ, ਬਹੁਤ ਸੇਵਾ ਭਾਵਨਾ ਹੈ, ਰੂਹ ਖੁਸ਼ ਕਰਤੀ ਬੱਚਿਆਂ ਨੇ। ਇੱਕ ਆਹ ਬੱਚੇ ਸੇਵਾ ਭਾਵਨਾ ਇਹਨਾਂ ਦੀ, ਛੋਟੇ ਛੋਟੇ ਬੱਚੇ ਨੇ। ਚਲੋ ਧੰਨਵਾਦ।
ਬਈ ਗੁਰਦੁਆਰੇ ਵਾਲੇ ਜੱਗ ਜਾਂ ਕੇਤਲੀ ਨਹੀਂ ਦਿੰਦੇ ਤੁਹਾਨੂੰ?